ਅੱਜ ਕੱਲ੍ਹ ਸਰਦੀਆਂ ਦਾ ਦਿਨ ਹੈ ਅਤੇ ਟੈਂਪਰੇਚਰ ਕਾਫੀ ਜ਼ਿਆਦਾ ਫਾਲ ਕਰ ਜਾਂਦਾ, ਖਾਸ ਕਰਕੇ ਰਾਤ ਦਾ ਟੈਂਪਰੇਚਰ ਕਾਫੀ ਜ਼ਿਆਦਾ ਫਾਲ ਕਰ ਜਾਂਦਾ, ਜਿਸ ਕਾਰਨ ਕਿ ਜਾਨਵਰ ਬਹੁਤ ਡਿਸਕੰਫਰਟ ਫੀਲ ਕਰਦੇ ਆ, ਉਹ ਆਪਣੇ ਨਾਰਮਲ ਪ੍ਰੋਡਕਸ਼ਨ 'ਚ ਨਹੀਂ ਰਹਿੰਦੇ।
ਜੀ ਜੀ ਜੀ
ਜਾਨਵਰ ਦਾ ਨਾਰਮਲ ਟੈਂਪਰੇਚਰ ਜਿਸ 'ਤੇ ਉਹਨੂੰ ਰੱਖਣਾ ਚਾਹੀਦਾ ਵੀਹ ਤੋਂ ਬਾਈ ਡਿਗਰੀ ਹੈ।
ਜੀ
ਜਦੋਂ ਵੀ ਟੈਂਪਰੇਚਰ ਇਸ ਤੋਂ ਨੀਚੇ ਜਾਂਦਾ ਤਾਂ ਉਹਨੂੰ ਡਿਸਕੰਫਰਟ ਹੁੰਦਾ। ਖਾਸ ਕਰਕੇ ਸਰਦੀਆਂ 'ਚ ਜਿਹੜੀ ਬਾਡੀ ਦੀ ਟਰਨਓਵਰ ਹੈ ਉਹ ਬਹੁਤ ਜ਼ਿਆਦਾ ਵਧੀ ਹੁੰਦੀ ਹੈ ਕਿ ਸਾਡੀ ਹੀਟ ਬਣਾਉਣੀ ਹੈ ਬਾਡੀ ਨੇ, ਜੋ ਅਸੀਂ ਖਾਵਾਂਗੇ ਉਸੇ ਤੋਂ ਹੀਟ ਬਣੇਗੀ।
ਜੀ ਜੀ
ਸੋ ਹਾਈ ਪ੍ਰੋਟੀਨ ਡਾਈਟ ਇਸ ਟਾਈਮ 'ਤੇ ਬਹੁਤ ਜ਼ਰੂਰੀ ਹੈ। High protein high calorie diet ਬਹੁਤ ਜ਼ਰੂਰੀ ਹੈ। ਇੱਕ ਡੀਵਾਰਮਿੰਗ ਕਰਨੀ ਬਹੁਤ ਜ਼ਰੂਰੀ ਹੈ ਸਰਦੀਆਂ ਸ਼ੁਰੂ ਹੋਣ ਤੋਂ ਪਹਿਲਾਂ, ਤਾਂ ਕਿ ਉਹਦੇ 'ਚ ਖੂਨ ਦੀ ਮਾਤਰਾ ਪੂਰੀ ਹੋ ਸਕੇ। ਜੇ ਹੀਮੋਗਲੋਬਿਨ ਪੂਰਾ ਹੈ ਤਾਂ ਹੀ ਜਾਨਵਰ 'ਚ ਹੀਟ ਬਣੇਗੀ, ਤਾਂ ਹੀ ਪੈਟ 'ਚ ਹੀਟ ਬਣੇਗੀ।
ਜੀ
ਨੰਬਰ ਦੋ, ਕੁਛ ਬਿਮਾਰੀਆਂ ਜਿਹੜੀਆਂ ਸੀਜ਼ਨ ਨਾਲ ਰਿਲੇਟਡ ਹੈ, ਅੱਜ ਕੱਲ੍ਹ ਨਮੋਨੀਆ ਵਗੈਰਾ ਦੀ ਖਾਸ ਪ੍ਰੋਬਲਮ ਆਉਂਦੀ ਹੈ। ਕੁਛ ਵਾਇਰਲ ਬਿਮਾਰੀਆਂ ਜਿਵੇਂ ਕੈਨਾਈਨ ਡਿਸਟੈਂਪਰ ਹੈ, ਉਹ ਜ਼ਿਆਦਾ ਹੁੰਦਾ ਸਰਦੀਆਂ 'ਚ।
ਜੀ। ਸੋ ਦੋਸਤੋ, ਅਗਰ ਤੁਸੀਂ ਵੀ ਆਪਣੇ ਘਰੇ ਡੌਗਸ ਰੱਖੇ ਹੋਏ ਨੇ ਤਾਂ ਇਹ ਖਬਰ ਤੁਹਾਡੇ ਵਾਸਤੇ ਹੈਗੀ ਹੈ। ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਕਿ ਨਵਾਂ ਸਾਲ ਚੜ੍ਹ ਚੁੱਕਿਆ ਹੈਗਾ ਔਰ ਸਰਦੀਆਂ ਦੇ ਦਿਨ ਜਿਹੜੇ ਨੇ ਬੈਕ ਟੂ ਬੈਕ ਬਹੁਤ ਹੀ ਜ਼ਿਆਦਾ ਠੰਡੇ ਹੈਗੇ ਨੇ। ਰੈੱਡ ਅਲਰਟ, ਔਰੇਂਜ ਅਲਰਟ ਔਰ ਨਾਲ ਨਾਲ ਯੈਲੋ ਅਲਰਟ ਵੀ ਤੁਹਾਨੂੰ ਇੱਕ ਹਫ਼ਤੇ ਦੇ ਵਿੱਚ ਸਾਰੇ ਜਿਹੜੀਆਂ ਮਾਨਸੂਨ ਮੌਸਮ ਹੈਗਾ ਤੁਹਾਨੂੰ ਦੇਖਣ ਨੂੰ ਮਿਲਿਆ ਹੈਗਾ। ਮੈਂ ਫਾਈਨਲੀ ਗੱਲ ਕਰਦੇ ਹਾਂ ਕਿ ਇਸ ਮੌਕੇ ਤੇ ਅਗਰ ਡਾਕਟਰਸ ਵੀ ਆਮ ਤੌਰ ਤੇ ਕਹਿੰਦੇ ਹੈਗੇ ਨੇ ਆਪਣੇ ਆਪ ਨੂੰ ਢੱਕ ਕੇ ਰੱਖੋ, ਫੋਰ ਟੂ ਫਾਈਵ ਲੇਅਰਸ ਪਾ ਕੇ ਰੱਖੋ, ਸਿਰ ਨੂੰ ਢੱਕ ਕੇ ਰੱਖੋ, ਪੈਰਾਂ ਨੂੰ ਢੱਕ ਕੇ ਰੱਖੋ ਔਰ ਅੱਛੀ ਡਾਈਟ ਖਾਓ ਤਾਂ ਕਿ ਤੁਸੀਂ ਇਸ ਮੌਸਮ ਦੇ ਵਿੱਚ ਹੈਲਥੀ ਰਹੋ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਜਾਂ ਸਮੱਸਿਆ ਨੂੰ ਝੇਲਣਾ ਨਾ ਪਵੇ। ਸੇਮ ਇਸ ਤਰ੍ਹਾਂ ਹੀ ਐਨੀਮਲਸ ਦੇ ਉੱਪਰ ਵੀ ਹੈਗਾ ਕਿ ਅਗਰ ਤੁਸੀਂ ਡੌਗਸ ਘਰੇ ਆਪਣੇ ਰੱਖੇ ਹੋਏ ਨੇ, ਕਿਸ ਪ੍ਰਕਾਰ ਨਾਲ ਤੁਸੀਂ ਉਹਨਾਂ ਨੂੰ ਡਾਈਟ ਦੇਣੀ ਹੈ, ਕੀ ਖਾਣਾ ਪੀਣਾ ਜਿਸ ਤਰ੍ਹਾਂ ਉਹ ਤੰਦਰੁਸਤ ਰਹਿਣ, ਕਿੱਦਾਂ ਦੀ ਸਮੱਸਿਆਵਾਂ ਇਸ ਸਰਦੀਆਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਔਰ ਤੁਹਾਡੇ ਡੌਗਸ ਇਹਨਾਂ ਸਰਦੀਆਂ ਵਿੱਚ ਕਿਸ ਤਰ੍ਹਾਂ ਹੈਲਥੀ ਰਹਿ ਸਕਦੇ ਨੇ। ਸਾਡੇ ਨਾਲ ਕੱਲ੍ਹ ਮੌਜੂਦ ਹੈਗੇ ਨੇ ਇਸ ਸਮੇਂ ਮੈਡੀਸਿਨ ਤੋਂ ਐਚ ਓ ਡੀ ਅਸ਼ਵਨੀ ਸ਼ਰਮਾ ਜੀ, ਤੇ ਆਓ ਜਾਣਦੇ ਹੈਗੇ ਆ ਕਿ ਇਹਨਾਂ ਸਰਦੀਆਂ ਦੇ ਵਿੱਚ ਤੁਸੀਂ ਆਪਣੇ ਡੌਗਸ ਨੂੰ ਕਿੱਦਾਂ ਹੈਲਥੀ ਰੱਖ ਸਕਦੇ ਹੋ, ਕੀ ਡਾਈਟ ਦੇਣੀ ਚਾਹੀਦੀ ਹੈ, ਤੇ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ Ludhiana live 'ਚ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਅੱਜ ਕੱਲ੍ਹ ਸਰਦੀਆਂ ਦਾ ਦਿਨ ਹੈ ਅਤੇ ਟੈਂਪਰੇਚਰ ਕਾਫੀ ਜ਼ਿਆਦਾ ਫਾਲ ਕਰ ਜਾਂਦਾ, ਖਾਸ ਕਰਕੇ ਰਾਤ ਦਾ ਟੈਂਪਰੇਚਰ ਕਾਫੀ ਜ਼ਿਆਦਾ ਫਾਲ ਕਰ ਜਾਂਦਾ, ਜਿਸ ਕਾਰਨ ਕਿ ਜਾਨਵਰ ਬਹੁਤ ਡਿਸਕੰਫਰਟ ਫੀਲ ਕਰਦੇ ਆ, ਉਹ ਆਪਣੇ ਨਾਰਮਲ ਪ੍ਰੋਡਕਸ਼ਨ 'ਚ ਨਹੀਂ ਰਹਿੰਦੇ।
ਜੀ ਜੀ ਜੀ
ਸੋ ਜਾਨਵਰ ਦਾ ਨਾਰਮਲ ਟੈਂਪਰੇਚਰ ਜਿਸ 'ਤੇ ਉਹਨੂੰ ਰੱਖਣਾ ਚਾਹੀਦਾ ਵੀਹ ਤੋਂ ਬਾਈ ਡਿਗਰੀ ਹੈ।
ਜੀ
ਜਦੋਂ ਵੀ ਟੈਂਪਰੇਚਰ ਇਸ ਤੋਂ ਨੀਚੇ ਜਾਂਦਾ ਤਾਂ ਉਹਨੂੰ ਡਿਸਕੰਫਰਟ ਹੁੰਦਾ। ਸੋ ਆਪਾਂ ਕੀ ਕਰ ਸਕਦੇ ਹਾਂ ਉਹਦੇ ਲਈ, ਮੈਂ ਉਹਦੇ ਬਾਰੇ ਤੁਹਾਨੂੰ ਥੋੜ੍ਹਾ ਦੱਸਦਾ।
ਜੀ
ਸਭ ਤੋਂ ਪਹਿਲਾਂ ਤਾਂ ਜ਼ਰੂਰੀ ਹੈ ਕਿ ਉਹਨੂੰ ਢੱਕ ਕੇ ਰੱਖਿਆ ਜਾਵੇ।
ਜੀ
ਜਿਹੜੀ ਠੰਡ ਹੈ ਡੌਗ 'ਚ, ਵੈਸੇ ਤਾਂ ਇਹ ਕਹਿੰਦੇ ਆ ਕਿ ਇਹਨਾਂ 'ਚ ਸਵੈਟ ਗਲੈਂਡ ਨਹੀਂ ਹੁੰਦੇ, ਬਹੁਤ ਘੱਟ ਹੁੰਦੇ ਆ, ਇਸ ਲਈ ਇਹ ਜਿਹੜਾ ਆਪਣੀ ਥਰਮੋ ਰੈਗੂਲੇਸ਼ਨ ਹੈ, ਆਪਣੀ ਬਾਡੀ ਦਾ ਟੈਂਪਰੇਚਰ ਰੈਗੂਲੇਟ ਕਰਦੇ ਆ, ਉਹ ਸਾਹ ਦੇ ਨਾਲ ਹੀ ਕਰਦੇ ਆ।
ਜੀ
ਪਰ ਜਦੋਂ ਟੈਂਪਰੇਚਰ ਫਾਲ ਕਰਦਾ ਤਾਂ ਇਹਨਾਂ ਨੂੰ ਕਾਫੀ ਸਮੱਸਿਆ ਆਉਂਦੀ ਹੈ। ਸੋ ਉਸ ਨੂੰ ਛਾਤੀ ਤੋਂ ਜਿਹੜਾ ਹੈ ਉਹ ਢੱਕ ਕੇ ਰੱਖਣਾ।
ਜੀ।
ਸੋ ਆਮ ਜਿਹੜਾ ਇੱਕ ਕੋਟਿੰਗ ਹੈ, ਜਿਹੜੇ ਵੱਡੀ ਜੱਤ ਵਾਲੇ ਜਾਨਵਰ ਹੈ, ਵੱਡੇ ਹੇਅਰ ਕੋਟ ਵਾਲੇ ਜਾਨਵਰ ਹੈ, ਉਹ ਕੁਛ ਹੱਦ ਤੱਕ ਕੋਪ ਕਰ ਸਕਦੇ ਆ, ਪਰ ਜਿਹੜੇ ਪੈਟਸ ਹੈ ਜਿਨ੍ਹਾਂ ਦੇ ਸਮਾਲ ਹੇਅਰ ਕੋਟ ਹੈ, ਉਹ ਉਹਨਾਂ ਲਈ ਢੱਕ ਕੇ ਰੱਖਣਾ ਹੋਰ ਵੀ ਜ਼ਰੂਰੀ ਹੋ ਜਾਂਦਾ।
ਜੀ
ਸੋ ਉਸ ਨੂੰ ਛਾਤੀ ਤੋਂ ਕਵਰ ਕਰਕੇ ਰੱਖਣ ਦੀ ਲੋੜ ਹੈ, ਉਸ ਦੇ ਕੱਪੜੇ ਹੋਣੇ ਜ਼ਰੂਰੀ ਨੇ।
ਜ਼ਰੂਰੀ ਹੈਗੇ ਨੇ।
ਹਾਂਜੀ,
ਸਰ, ਉਸ ਦੇ ਨਾਲ ਅਗਰ ਡਾਈਟ ਦੀ ਗੱਲ ਕਰੀਏ, ਖਾਣ ਪੀਣ ਦੀ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਕਿਹੜੀ ਚੀਜ਼ਾਂ ਹੁਣ ਦੇਣੀ ਚਾਹੀਦੀ, ਕਿਹੜੀ ਚੀਜ਼ਾਂ ਨਹੀਂ ਦੇਣੀ ਚਾਹੀਦੀ, ਤਾਂ ਕਿ ਉਹਨਾਂ ਇਹਨਾਂ ਦੇ ਜਿਹੜੇ ਡੌਗਸ ਜਿਹੜੇ ਨੇ ਉਹ ਹਮੇਸ਼ਾ ਹੈਲਥੀ ਰਹਿਣ ਇਸ ਮੌਸਮ ਵਿੱਚ?
ਇਹ ਬੜਾ ਇੰਪੋਰਟੈਂਟ ਹੈ, ਖਾਸ ਕਰਕੇ ਸਰਦੀਆਂ 'ਚ ਜਿਹੜੀ ਬਾਡੀ ਦੀ ਟਰਨਓਵਰ ਹੈ ਉਹ ਬਹੁਤ ਜ਼ਿਆਦਾ ਵਧੀ ਹੁੰਦੀ ਹੈ ਕਿ ਸਾਡੀ ਹੀਟ ਬਣਾਉਣੀ ਹੈ ਬਾਡੀ ਨੇ, ਜੋ ਅਸੀਂ ਖਾਵਾਂਗੇ ਉਸੇ ਤੋਂ ਹੀਟ ਬਣੇਗੀ।
ਜੀ ਜੀ
ਸੋ ਹਾਈ ਪ੍ਰੋਟੀਨ ਡਾਈਟ ਇਸ ਟਾਈਮ 'ਤੇ ਬਹੁਤ ਜ਼ਰੂਰੀ ਹੈ, high protein high calorie diet ਬਹੁਤ ਜ਼ਰੂਰੀ ਹੈ। ਸੋ ਜੇ ਡੌਗ ਦੀ ਡਾਈਟ ਬਾਰੇ ਦੇਖਿਆ ਜਾਵੇ, ਡੌਗ ਕਿਉਂਕਿ ਕਈ ਡਾਈਟਸ ਤੋਂ ਬਹੁਤ ਅਲਰਜਿਕ ਨੇ, ਸੋ ਪਰ ਉਹਨਾਂ ਨੂੰ ਕੁਛ ਕੁ ਡਾਈਟਸ ਆ ਜਿਹੜੀਆਂ ਜਿਹੜੀ ਹਾਈ ਪ੍ਰੋਟੀਨ ਹਾਈ ਕੈਲਰੀ ਵੀ ਆ, ਉਹ ਜ਼ਰੂਰ ਦੇਣੀਆਂ ਚਾਹੀਦੀਆਂ ਸਰਦੀਆਂ 'ਚ।
ਜੀ
ਖਾਸ ਕਰਕੇ ਜਿਵੇਂ ਐਗਜ਼ ਹੈ, ਆਂਡੇ ਹੈ, ਉਹ ਜ਼ਰੂਰ ਉਹਨਾਂ ਨੂੰ ਦੇਣੇ ਚਾਹੀਦੇ ਆ।
ਜੀ
ਇੱਕ ਵੱਡੇ ਡੌਗ ਨੂੰ ਘੱਟੋ ਘੱਟ ਦੋ ਜਾਂ ਤਿੰਨ ਆਂਡੇ ਰੋਜ਼ ਦੇਣੇ ਚਾਹੀਦੇ ਆ।
ਜੀ
ਫਿਰ ਥੋੜ੍ਹੀ ਫੈਟ ਦਿੱਤੀ ਜਾ ਸਕਦੀ ਹੈ ਉਹਨਾਂ ਨੂੰ, ਜੋ ਆਪਾਂ ਉਹਨਾਂ ਨੂੰ ਰੋਟੀ ਪਾਉਂਦੇ ਹਾਂ ਉਹਦੇ ਨਾਲ ਫੈਟ ਦਿੱਤੀ ਜਾ ਸਕਦੀ ਹੈ ਤਾਂ ਕਿ ਉਹਦੇ ਨਾਲ ਉਹਨੂੰ ਐਕਸਟਰਾ ਸਪਲੀਮੈਂਟ ਮਿਲ ਸਕੇ ਔਰ ਉਹ ਬਾਡੀ 'ਚ ਹੀਟ ਬਣਾ ਸਕੇ।
ਜੀ ਜੀ।
ਅਤੇ ਇਸ ਇਸ ਤਰ੍ਹਾਂ ਪਨੀਰ ਦਿੱਤਾ ਜਾ ਸਕਦਾ। ਸੋ ਇਹ ਇਹ ਜਿਹੜੀਆਂ ਡਾਈਟਸ ਕੁਛ ਅਲਰਜਿਕ ਨੇ ਜੇ ਜਿਵੇਂ ਉਹ ਉਹ ਅਵੋਇਡ ਕਰਨੀਆਂ ਚਾਹੀਦੀਆਂ। So high calorie high calorie dense diet with high protein quality ਇਸ ਟਾਈਮ 'ਚ ਡੌਗ ਨੂੰ ਪ੍ਰੋ ਪ੍ਰੋਵਾਈਡ ਕਰਨੀ ਚਾਹੀਦੀ ਹੈ ਤਾਂ ਕਿ ਉਹ ਆਪਣਾ ਸਰਦੀ ਲਈ ਹੀਟ ਬਣਾ ਸਕੇ।
ਇਹਦੇ ਵਿੱਚ ਦੋ ਕ ਧੀਰ ਹੈਗੇ ਨੇ ਸਰ, ਜਿੱਦਾਂ ਤੁਸੀਂ ਦੱਸਿਆ, ਤੁਸੀਂ ਡਾਈਟ ਵਾਸਤੇ ਜ਼ਰੂਰ ਵਧੀਆ ਦੱਸਿਆ ਹੈਗਾ, ਲੇਕਿਨ ਕੁਝ ਲੋਕ ਇੱਦਾਂ ਨੇ ਕਿ ਹੁਣ ਦੇਖਦੇ ਕਿ ਸਾਡੇ ਡੌਗਸ ਨੇ ਕਿਤੇ ਜ਼ਿਆਦਾ ਮੋਟੇ ਨਾ ਹੋ ਜਾਣ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਜਿੱਦਾਂ ਹੀ ਵਰਕਆਊਟ ਇੰਨਾ ਹੁੰਦਾ ਨਾ, ਆਪ ਬਾਹਰ ਲੈ ਕੇ ਜਾਂਦੇ ਨੇ, ਤਾਂ ਇਸ ਕਰਕੇ ਡਾਈਟ ਕਿੰਨੀ ਵਾਰੀ ਦਿਨ 'ਚ ਦੇਣੀ ਚਾਹੀਦੀ ਇੱਕ ਡੋਗ ਨੂੰ? ਇਹ ਨਹੀਂ ਹੈ ਕਿ ਜਦ ਵਾਰੀ ਕੋਈ ਆ ਰਿਹਾ ਤਾਂ ਕੋਈ ਖਾ ਰਿਹਾ ਤਾਂ ਉਹਨੂੰ ਕਿਹਾ ਤੂੰ ਵੀ ਖਾ ਲੈ, ਹੈ ਨਾ? ਤੇ ਕਿੰਨੀ ਵਾਰੀ ਇੱਕ ਡੋਗ ਨੂੰ ਅੱਛੀ ਡਾਈਟ ਦੇਣ ਵਾਸਤੇ ਤੰਦਰੁਸਤ ਰਹੇ ਤਾਂ ਕਿ ਓਨਾ ਹੀ ਸਫੀਸ਼ੀਐਂਟ ਹੈ?
ਤੁਸੀਂ ਬਿਲਕੁਲ ਵਾਜਬ ਸਵਾਲ ਕੀਤਾ, ਕਿਉਂਕਿ ਆਪਣੇ ਆਦਤ ਹੈ ਆਪਾਂ ਟਿਟਬਿਟਸ ਦਾ ਦੇ ਰਹੇ ਹਾਂ ਡੌਗ ਨੂੰ, ਜਿਹੜਾ ਕਿ ਉਹਦੇ ਮੋਟੇ ਦਾ ਹੋਣ ਦਾ ਕਾਰਨ ਬਣਦਾ।
ਜੀ
ਉਹਦੇ ਨਾਲ ਇੱਕ ਕੈਲਕੂਲੇਟਡ ਡਾਈਟ ਨਹੀਂ ਜਾਂਦੀ। ਦੋ ਵਾਰੀ ਡੌਗ ਨੂੰ ਡਾਈਟ ਦੇਣੀ ਚਾਹੀਦੀ ਹੈ, ਇੱਕ ਸੁਬਾਹ ਇੱਕ ਸ਼ਾਮ।
ਜੀ ਜੀ
ਅਡਲਟ ਡੌਗ ਨੂੰ ਦੋ ਵਾਰੀ ਇਨ ਇਹੀ ਚੀਜ਼ਾਂ ਸਿਲੈਕਟ ਕਰਕੇ ਇੱਕ ਵਾਰੀ ਪਨੀਰ ਨਾਲ ਦਿਓ, ਜੋ ਉਹਨੂੰ ਦੋ ਚਪਾਤੀਆਂ।
ਜੀ
ਸ਼ਾਮ ਨੂੰ ਜੇ ਤੁਸੀਂ ਤੀਹ ਕਿਲੋ ਦਾ ਐਵਰੇਜ ਡੌਗ ਲੈ ਕੇ ਚੱਲਦੇ ਹੋ, ਸ਼ਾਮ ਨੂੰ ਦੋ ਐਗਸ ਅਤੇ ਨਾਲ ਚਪਾਤੀਆਂ ਉਹਨੂੰ ਦਿਓ।
ਜੀ।
ਸੋ ਦੋ ਵਾਰੀ high quality high protein calorie diet ਖਾਸ ਕਰਕੇ ਸਰਦੀਆਂ 'ਚ ਬਹੁਤ ਜ਼ਰੂਰੀ ਹੈ ਡੌਗ ਨੂੰ ਦੇਣੀ।
ਜਿਹੜੇ ਛੋਟੇ ਡੌਗਸ ਨੇ, ਮੰਥਸ ਤੇ ਸਿਕਸ ਮੰਥਸ, ਫੋਰ ਮੰਥਸ।
ਛੋਟੇ ਡੌਗਸ ਨੂੰ ਜਿਹੜੇ ਪਪਸ ਹੈ ਉਹਨਾਂ ਨੇ ਗਰੋ ਕਰਨਾ ਹੁੰਦਾ, ਉਹਨਾਂ ਦੀ ਰਿਕੁਆਇਰਮੈਂਟ ਵੀ ਜ਼ਿਆਦਾ ਹੁੰਦੀ ਹੈ।
ਜੀ
ਸੋ ਉਹਨਾਂ ਨੂੰ ਵੀ ਪ੍ਰੋਟੀਨ ਦੀ ਰਿਕੁਆਇਰਮੈਂਟ, ਖਾਸ ਕਰਕੇ ਮਿਨਰਲਸ ਦੀ ਰਿਕੁਆਇਰਮੈਂਟ, ਉਹਨਾਂ ਨੂੰ ਪਨੀਰ ਦੇਣਾ ਹੋਰ ਵੀ ਜ਼ਰੂਰੀ ਹੋ ਜਾਂਦਾ।
ਜੀ
ਬੋਨਸ ਦੀਆਂ ਬਿਮਾਰੀਆਂ, ਉਹਨਾਂ ਨੂੰ ਹੱਡੀਆਂ ਦੀ ਬਿਮਾਰੀਆਂ, ਕਿਉਂਕਿ ਉਹਨਾਂ ਨੇ ਬਹੁਤ ਫਾਸਟ ਗਰੋ ਕਰਨਾ ਹੁੰਦਾ।
ਜੀ
ਜਿੰਨਾ ਆਪਾਂ ਵੀਹ ਸਾਲਾਂ 'ਚ ਗਰੋ ਕਰਦੇ ਹਾਂ, ਉਹਨੇ ਛੇ ਸਾਲ 'ਚ ਗਰੋ ਕਰ ਜਾਣਾ, ਅਡਲਟ ਹੋ ਜਾਂਦਾ ਛੇ ਸਾਲ 'ਚ, ਛੇ ਮਹੀਨੇ 'ਚ।
ਬਿਲਕੁਲ ਬਿਲਕੁਲ ਬਿਲਕੁਲ। ਸਰ, ਮੈਂ ਇਸ ਪੂਰੇ ਇੰਟਰਵਿਊ ਦੌਰਾਨ ਮੈਂ ਇੱਕ ਚੀਜ਼ ਨੋਟ ਕੀਤੀ ਕਿ ਤੁਸੀਂ ਜਿੰਨੀਆਂ ਡਾਈਟਾਂ ਦੱਸੀਆਂ ਨੇ, ਜੋ ਇਨਸਾਨ ਖਾਂਦੇ ਸੇਮ ਉਹੀ ਦੱਸੀ ਹੈ ਤੁਸੀਂ, ਕੁਛ ਐ ਨਹੀਂ ਦੱਸਿਆ ਕਿ ਬਾਹਰੋਂ ਕੁਝ ਸ਼ਾਪ ਤੋਂ ਬਾਏ ਕਰਨਾ, ਕਿਉਂਕਿ ਸ਼ਾਪਸ ਦਾ ਅੱਜ ਕੱਲ੍ਹ ਡੌਗਸ ਦੀਆਂ ਦੇਖਿਆ ਨਾ, ਇਹ ਕਮਰਸ਼ੀਅਲ ਸ਼ਾਪਸ ਬਣ ਚੁੱਕੀਆਂ ਨੇ, ਹਰ ਚੀਜ਼ ਦੀ ਜਿਹੜੀ ਚੀਜ਼ ਖਾਣ ਪੀਣ ਦੀ ਉਹ ਸ਼ਾਪਸ 'ਤੇ ਉਪਲਬਧ ਹੈਗੀਆਂ ਨੇ।
ਦਿੱ ਇਹ ਮੈਂ ਇਹ ਨਹੀਂ ਕਹਿੰਦਾ ਕਿ ਪੈਡ ਜਿਹੜੀ ਕਮਰਸ਼ੀਅਲ ਡਾਈਟ ਹੈ ਦਿੱਤੀ ਜਾ ਸਕਦੀ ਹੈ। ਕਮਰਸ਼ੀਅਲ ਡਾਈਟ ਥੋੜ੍ਹੀ ਕੋਸਟਲੀ ਵੀ ਪੈਂਦੀ ਹੈ ਅਤੇ ਉਹ ਥਰੂ ਆਊਟ ਦਾ ਈਅਰ ਕਈ ਵਾਰੀ ਹੁੰਦਾ ਕਿ ਯੂਨੀਫਾਰਮ ਡਾਈਟ ਆਉਂਦੀ ਹੈ।
ਜੀ
ਜੇ ਤੁਹਾਨੂੰ ਲੱਗਦਾ ਐਕਸਟਰਾ ਸਪਲੀਮੈਂਟ ਦੇਣਾ ਜਿਵੇਂ ਸਰਦੀਆਂ 'ਚ, ਤਾਂ ਤੁਸੀਂ ਹੋਮ ਡਾਈਟ ਦੇ ਸਕਦੇ ਹੋ। ਬਟ ਕਈ ਵਾਰੀ ਡੌਗ ਅਲਰਜਿਕ ਹੈ ਤਾਂ ਕਮਰਸ਼ੀਅਲ ਡਾਈਟ ਦਾ ਕੋਈ ਨੁਕਸਾਨ ਨਹੀਂ, ਉਹ ਦਿੱਤੀ ਜਾ ਸਕਦੀ ਹੈ ਅਤੇ ਇਹ ਬੈਲੈਂਸ ਕਰਕੇ ਬਣਾਈ ਹੁੰਦੀ ਹੈ। ਅਦਰਵਾਈਜ਼ ਮੀਟ ਵੀ ਡੌਗ ਦੀ ਡਾਈਟ ਹੈ। ਮੈਂ ਕਈ ਚੀਜ਼ਾਂ ਇਸ ਕਰਕੇ ਨਹੀਂ ਕਿ ਇਹ ਚੀਜ਼ਾਂ ਆਪ ਅਸੀਂ ਸਪਲੀਮੈਂਟ ਕਰ ਸਕਦੇ ਹਾਂ, ਜਿਹਦੀ ਸਾਨੂੰ ਫੂਡ ਦੀ ਨੌਲੇਜ ਹੈ, ਉਸ ਹਿਸਾਬ ਨਾਲ ਅਸੀਂ ਉਹਦੀ ਡਾਈਟ ਸਪਲੀਮੈਂਟ ਕਰ ਸਕਦੇ ਹਾਂ।
ਸਰ, ਆਖਰੀ ਵਿੱਚ ਇਹੀ ਕੁਐਸਚਨ ਹੈ ਕਿ ਅਗਰ ਇਹ ਦੋਨਾਂ ਵਿੱਚੋਂ ਧਿਆਨ ਨਾ ਰੱਖਿਆ ਜਾਵੇ, ਜਿੱਦਾਂ ਤੁਸੀਂ ਦੱਸਿਆ ਕਿ ਕੰਬਲ ਹਮੇਸ਼ਾ ਪਾ ਕੇ ਰੱਖਣਾ ਚਾਹੀਦਾ ਡੌਗਸ ਤੇ, ਹੈ ਨਾ?
ਉਹਦੀ ਕੋਟਿੰਗ ਉਹਦੀ ਜ਼ਰੂਰ ਹੋਣੀ ਚਾਹੀਦੀ ਹੈ।
ਹਾਂਜੀ, ਬਹੁਤ ਜ਼ਰੂਰੀ ਹੈ।
ਹਾਂਜੀ ਹਾਂਜੀ
ਤੇ ਨਾਲ ਹੀ ਤੁਸੀਂ ਹੈਲਥੀ ਡਾਈਟ ਬਾਰੇ ਦੱਸਿਆ ਕਿਸ ਪ੍ਰਕਾਰ ਨਾਲ ਦੋ ਟਾਈਮ ਖਾਣਾ ਦੇਣਾ ਚਾਹੀਦਾ। ਅਗਰ ਇਸ ਚੀਜ਼ਾਂ ਦਾ ਧਿਆਨ ਨਹੀਂ ਰੱਖਿਆ ਜਾ ਰਿਹਾ ਤਾਂ ਇਸ ਸਮੇਂ ਸਰਦੀਆਂ ਦੇ ਵਿੱਚ ਤੁਹਾਡੇ ਕੋਲ ਕਿੱਦਾਂ ਦੇ ਕੇਸਿਸ ਆ ਰਹੇ ਨੇ ਜਿਨ੍ਹਾਂ ਨੂੰ ਤੁਸੀਂ ਇਸ ਸਮੇਂ ਅੰਦਰ ਦੇਖ ਰਹੇ ਹੈਗੇ ਹੋ?
ਇਹ ਦੋ, ਇੱਕ ਡੀਵਾਰਮਿੰਗ ਕਰਨੀ ਬਹੁਤ ਜ਼ਰੂਰੀ ਹੈ ਸਰਦੀਆਂ ਸ਼ੁਰੂ ਹੋਣ ਤੋਂ ਪਹਿਲਾਂ, ਤਾਂ ਕਿ ਉਹਦੇ 'ਚ ਖੂਨ ਦੀ ਮਾਤਰਾ ਪੂਰੀ ਹੋ ਸਕੇ। ਜੇ ਹੀਮੋਗਲੋਬਿਨ ਪੂਰਾ ਹੈ ਤਾਂ ਹੀ ਜਾਨਵਰ 'ਚ ਹੀਟ ਬਣੇਗੀ, ਤਾਂ ਹੀ ਪੈਟ 'ਚ ਹੀਟ ਬਣੇਗੀ।
ਜੀ
ਨੰਬਰ ਦੋ, ਕੁਛ ਬਿਮਾਰੀਆਂ ਜਿਹੜੀਆਂ ਸੀਜ਼ਨ ਨਾਲ ਰਿਲੇਟਡ ਹੈ, ਅੱਜ ਕੱਲ੍ਹ ਨਮੋਨੀਆ ਵਗੈਰਾ ਦੀ ਖਾਸ ਪ੍ਰੋਬਲਮ ਆਉਂਦੀ ਹੈ। ਕੁਛ ਵਾਇਰਲ ਬਿਮਾਰੀਆਂ ਜਿਵੇਂ ਕੈਨਾਈਨ ਡਿਸਟੈਂਪਰ ਹੈ, ਉਹ ਜ਼ਿਆਦਾ ਹੁੰਦਾ ਸਰਦੀਆਂ 'ਚ।
ਜੀ।
ਸੋ ਇਸ ਲਈ ਸਰਦੀਆਂ ਸ਼ੁਰੂ ਹੋਣ ਤੋਂ ਪਹਿਲਾਂ ਆਪਣਾ ਪੱਪ ਜਾਂ ਅਡਲਟ ਡੌਗ ਹੈ, ਉਹਦੀ ਵੈਕਸੀਨ ਰਿਪੀਟ ਕਰਾ ਦਿੱਤੀ ਜਾਵੇ ਤਾਂ ਕਿ ਉਹ ਸਰਦੀਆਂ 'ਚ ਉਸ ਬਿਮਾਰੀਆਂ ਤੋਂ ਬਚ ਸਕੇ। ਜੇ ਜਾਨਵਰ ਢਿੱਲਾ ਹੁੰਦਾ ਤਾਂ ਉਹਨੂੰ ਜਲਦੀ ਤੋਂ ਜਲਦੀ ਲਿਜਾ ਕੇ ਵੈਟਰਨਰੀਅਨ ਦੀ ਹੈਲਪ ਲਿੱਤੀ ਜਾਵੇ, ਉਹਨੂੰ ਦਿਖਾਇਆ ਜਾਵੇ ਤਾਂ ਕਿ ਉਸ ਨੂੰ ਛੇਤੀ ਤੋਂ ਛੇਤੀ ਠੀਕ ਕੀਤਾ ਜਾ ਸਕੇ।
ਸਰ, ਇਹ ਤਰ੍ਹਾਂ ਬੇਸਿਕ ਕਿਹੜੀਆਂ ਬਿਮਾਰੀ ਹੈਗੀ ਹੈ ਜਿਹੜੀ ਕਿ ਕਹਿ ਲਓ ਕਿ ਸਰਦੀਆਂ ਤੇ ਅਕਸਰ ਡੌਗਸ ਨੂੰ ਆ ਜਾਂਦੀਆਂ ਹੈਗੀਆਂ ਨੇ, ਤੇ ਉਹਦੇ ਲੱਛਣ ਕੀ ਹੈਗੇ ਨੇ?
ਮੈਂ ਡਿਸਟੈਂਪਰ ਇੱਕ ਬਿਮਾਰੀ ਮੈਂ ਤੁਹਾਨੂੰ ਦੱਸੀ ਹੈ, ਜਿਵੇਂ ਡਿਸਟੈਂਪਰ ਨਰਵਸ ਬਿਮਾਰੀ ਹੈ, ਜਿਵੇਂ ਆਦਮੀਆਂ 'ਚ ਪੋਲੀਓ ਹੁੰਦਾ, ਇੱਦਾਂ ਦੀ ਬਿਮਾਰੀ ਹੈ। ਟੱਟੀਆਂ ਉਲਟੀਆਂ ਲੱਗਦੀਆਂ ਇਹਦੇ 'ਚ, ਉਸ ਤੋਂ ਬਾਅਦ ਨਰਵਸ ਫਾਰਮ ਆ ਜਾਂਦੀ ਹੈ, ਜਿਹਦੇ ਨਾਲ ਕਿ ਜਾਨਵਰ ਕਈ ਵਾਰੀ ਪੈਰਾਲਿਟਿਕ ਹੋ ਜਾਂਦਾ ਸਿੱਧਾ, ਕਈ ਵਾਰੀ ਫਿਟਸ ਆਉਣੇ ਸ਼ੁਰੂ ਹੋ ਜਾਂਦੇ ਆ, ਕਈ ਵਾਰੀ ਉਹ ਲੱਤ ਹਿਲਾਉਣ ਲੱਗ ਜਾਂਦਾ ਕਨਸਟੈਂਟਲੀ, ਟਵਿਚਿੰਗ ਸ਼ੁਰੂ ਹੋ ਜਾਂਦੀ ਹੈ। ਇਸ ਤਰ੍ਹਾਂ ਦੀ ਇਹ ਇੱਕ ਬਿਮਾਰੀ ਹੈ ਜਿਹੜੀ ਕਿ ਨਰਵਸ ਫਾਰਮ ਵੀ ਜਿਹਦੀ ਆਉਂਦੀ ਹੈ, ਅੱਖਾਂ 'ਚ ਵੀ ਲੀਜ਼ਨ ਆ ਜਾਂਦੇ ਆ, ਸਕਿਨ 'ਤੇ ਪ੍ਰੋਬਲਮ ਆ ਜਾਂਦੀ ਹੈ। ਸੋ ਇਹ ਬਿਮਾਰੀ ਸਰਦੀਆਂ 'ਚ ਜ਼ਿਆਦਾ ਪ੍ਰੈਸੀਪੀਟੇਟ ਹੋ ਜਾਂਦੀ ਹੈ ਕਈ ਵਾਰੀ। ਸੋ ਇਸ ਲਈ ਸਰਦੀਆਂ ਸ਼ੁਰੂ ਹੋਣ ਤੋਂ ਪਹਿਲਾਂ, ਐਕਸਟਰੀਮ ਠੰਡ ਸ਼ੁਰੂ ਹੋਣ ਤੋਂ ਪਹਿਲਾਂ ਆਪਣੇ ਪੈਟਸ ਦੀ ਵੈਕਸੀਨੇਸ਼ਨ ਕਰਾ ਕੇ ਰੱਖੋ ਤਾਂ ਕਿ ਇਹ ਇਹਨਾਂ ਦਿਨਾਂ 'ਚ ਬਿਮਾਰੀ ਪ੍ਰੈਸੀਪੀਟੇਟ ਨਾ ਹੋਵੇ। ਉਸ ਨੂੰ ਐਕਸਟਰੀਮ ਵਿੰਟਰ ਤੋਂ ਬਚਾ ਕੇ ਰੱਖੋ ਪੈਟਸ ਨੂੰ।
ਸੋ ਸਰ, ਜਾਂਦੇ ਜਾਂਦੇ ਹੁਣ ਕੀ ਕਹਿਣਾ ਚਾਹੋਗੇ Ludhiana ਵਾਸੀਆਂ ਨੂੰ, ਮੈਸੇਜ ਕੀ ਦੇਣਾ ਚਾਹੋਗੇ?
ਮੇਰਾ ਮੈਸੇਜ ਇੱਕ ਹੈ ਕਿ ਜਿਵੇਂ ਆਪਾਂ ਠੰਡ ਫੀਲ ਕਰਦੇ ਹਾਂ, ਐਵੇਂ ਹੀ ਸਾਡੇ ਪੈਟ ਵੀ ਠੰਡ ਫੀਲ ਕਰਦੇ ਆ। ਉਹਨਾਂ ਨੂੰ ਕੋਜ਼ੀ ਰੱਖੋ, ਕੋਜ਼ੀ ਟੈਂਪਰੇਚਰ, ਬਹੁਤ ਜ਼ਿਆਦਾ ਹੀਟ ਕਰਨ ਦੀ ਲੋੜ ਨਹੀਂ, ਵੀਹ ਤੋਂ ਪੱਚੀ ਡਿਗਰੀ ਟੈਂਪਰੇਚਰ ਦੇ ਵਿੱਚ ਰੱਖੋ ਅਤੇ ਉਹਨਾਂ ਨੂੰ ਦ ਸਵੇਰ ਸ਼ਾਮ ਦੀ ਵਾਕ ਤੋਂ ਬੈਟਰ ਹੈ ਦੁਪਹਿਰੇ ਵਾਕ ਦਿਓ, ਵਾਕ ਵੀ ਜ਼ਰੂਰੀ ਹੈ ਤਾਂ ਕਿ ਜਾਨਵਰ ਦਾ ਮੈਟਾਬੋਲਿਜ਼ਮ ਬਣਿਆ ਰਹੇ। ਹੈਲਦੀ ਡਾਈਟ ਦਿਓ ਜਾਨਵਰ ਨੂੰ ਪਸ਼ੂ ਅਤੇ ਬਸ ਉਹਨੂੰ ਗੁੱਡ ਸਪਿਰਿਟ 'ਚ ਰੱਖੋ, ਉਹਨੂੰ ਬੋਰੀਅਤ ਨਾ ਹੋਣ ਦਿਓ। ਕਈ ਵਾਰੀ ਬੋਰੀਅਤ ਨਾਲ ਵੀ ਉਹਨੂੰ ਨਰਵਸ ਸਾਈਨ ਆ ਜਾਂਦੇ ਅਤੇ ਥੋੜ੍ਹੀ ਉਹਨੂੰ ਐਂਟਰਟੇਨਮੈਂਟ ਥੋੜ੍ਹੀ ਉਹਦੀ ਬਾਹਰ ਲਿਜਾਂਦੇ ਰਹੋ, ਤਾਂ that's a best for your dogs.
ਬਹੁਤ ਬਹੁਤ ਸ਼ੁਕਰੀਆ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ।
Thank you ਜੀ।
ਸੋ ਦੋਸਤੋ, ਇਹ ਸੀਗੇ ਅਸ਼ਵਨੀ ਸ਼ਰਮਾ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਪ੍ਰਕਾਰ ਨਾਲ ਤੁਸੀਂ ਆਪਣੇ ਡੌਗਸ ਨੂੰ ਹੈਲਥੀ ਰੱਖ ਸਕਦੇ ਹੋ, ਸਪੈਸ਼ਲੀ ਇਹਨਾਂ ਵਿੰਟਰ ਦੇ ਸਰਦੀਆਂ ਦੇ ਦਿਨਾਂ ਦੇ ਵਿੱਚ। ਔਰ ਜੋ ਆਮ ਗੱਲਾਂ ਤੁਸੀਂ ਰੂਟੀਨ ਦੇ ਵਿੱਚ ਕਰਦੇ ਹੋ, ਯਾਨੀ ਕਿ ਡੌਗਸ ਨੂੰ ਬੋਰ ਨਾ ਹੋਣ ਦਿਓ, ਉਹਨੂੰ ਐਂਟਰਟੇਨ ਵਾਸਤੇ ਤੁਸੀਂ ਬਾਹਰ ਵਾਕ ਕਰਵਾਉਣ ਲੈ ਕੇ ਜਾਓ, ਹੈਲਥੀ ਡਾਈਟ ਦਿਓ, ਹਮੇਸ਼ਾ ਢੱਕ ਕੇ ਰੱਖੋ ਜਿੱਦਾਂ ਆਪਾਂ ਢੱਕ ਕੇ ਰਹਿੰਦੇ ਹੈਗੇ ਹਾਂ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖੋਗੇ ਤੇ ਮੈਨੂੰ ਲੱਗਦਾ ਕਿ ਤੁਹਾਨੂੰ ਇਹਨਾਂ ਵੈਟਰਨਰੀ ਹਸਪੀਟਲ ਆਪਣੇ ਡੌਗਸ ਨੂੰ ਜਲਦੀ ਲਿਆਉਣ ਦੀ ਜ਼ਰੂਰਤ ਨਹੀਂ ਹੈਗੀ। ਉਹ ਸਮੇਂ-ਸਮੇਂ 'ਤੇ ਜਦੋਂ ਉਹਨਾਂ ਨੇ ਕਿਹਾ ਕਿ ਇਹਨੂੰ ਆਪਣੇ ਡੌਗਸ ਨੂੰ ਜਿਹੜਾ ਵਾ ਹਮੇਸ਼ਾ ਦੇਖਭਾਲ, ਡਾਕਟਰ ਦੀ ਚੈੱਕਅਪ ਜ਼ਰੂਰ ਕਰਵਾਉਂਦੇ ਰਹੋ, ਸੋ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਕੈਮਰਾ ਪਰਸਨ ਅਮਿਤ ਦੇ ਨਾਲ ਹਰਦੀਪ, ਤੁਹਾਨੂੰ ਦਿਓ ਇਜਾਜ਼ਤ, ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।